ਬਰਸਾਤੀ ਪਾਣੀ ਦੇ ਨਾਲ ਕਈ ਵਾਰ ਜੀਵ ਜੰਤੂ ਬਾਹਰ ਆ ਜਾਂਦੇ ਨੇ, ਪਰ ਕੀ ਕਦੇ ਤੁਸੀਂ ਮਗਰਮੱਛ ਸੜਕ ਤੇ ਦੇਖਿਆ? ਜਿਹਾ ਰਿਹਾਇਸ਼ੀ ਇਲਾਕੇ ਦੇ ਵਿੱਚ ਮਗਰਮੱਛ ਦੇ ਆਉਣ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਸੁਰਖੀਆਂ ਦੇ ਵਿੱਚ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਮਗਰਮੱਛ ਪਾਣੀ ਦੇ ਨਾਲ ਇੱਕ ਰਿਹਾਇਸ਼ੀ ਜਗ੍ਹਾ ਤੇ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਖੌਫ ਵੇਖਿਆ ਜਾ ਸਕਦਾ ਹੈ। ਮਗਰਮੱਛ ਪਹਿਲਾਂ ਤਾਂ ਪਾਣੀ ਦੇ ਵਿੱਚ ਹੁੰਦਾ ਹੈ ਤੇ ਬਾਅਦ ਦੇ ਵਿੱਚੋਂ ਇੱਕਦਮ ਛਾਲ ਮਾਰ ਕੇ ਤੇਜ਼ੀ ਦੇ ਨਾਲ ਪਾਣੀ ਵਿੱਚੋਂ ਬਾਹਰ ਆ ਜਾਂਦਾ ਹੈ। ਲੋਕ ਖੜੇ ਉਸ ਤੇ ਵੀਡੀਓ ਬਣਾ ਰਹੇ ਹੁੰਦੇ ਨੇ, ਪਰ ਜਦੋਂ ਮਗਰਮੱਛ ਸੜਕ ਤੇ ਆਉਂਦਾ ਹੈ ਤਾਂ ਲੋਕਾਂ ਵੱਲੋਂ ਭੱਜਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਹਫੜਾ ਤਫੜੀ ਲੋਕਾਂ ਦੇ ਵਿੱਚ ਮਚ ਜਾਂਦੀ ਹੈ। ਦੂਜੇ ਪਾਸੇ ਮਗਰਮੱਛ ਇੱਕ ਪਾਰਕ ਦੇ ਵਿੱਚ ਚਲ ਜਾਂਦਾ ਹੈ। ਪਹਿਲਾਂ ਇੱਕ ਖੇਤ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਬਾਅਦ ਦੇ ਵਿੱਚ ਪਾਰਕ ਦੇ ਵਿੱਚ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਵਨ ਵਿਭਾਗ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਜਲਦੀ ਮਗਰਮੱਛ ਨੂੰ ਕਾਬੂ ਕਰ ਲਿਆ ਜਾਏਗਾ। ਫਿਲਹਾਲ ਇਹ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਖੂਬ ਚਰਚਾ 'ਚ ਹੈ, ਮਾਰੋ ਇੱਕ ਨਜ਼ਰ।
ਹਾਏ ਹਾਏ ਹਾਏ।
તમે યાਰ.
ਹਾਏ ਹਾਏ ਹਾਏ, ਆ ਬਾਜੂ ਆય।
કરો મારે.
ਹਾਏ ਹਾਏ, ਆ ਬਾਜੂ ਆય।